omshanti. ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan. ਅੱਜ ਦੇ vardaan ਦੇ ਵਿੱਚ ਪਰਮਾਤਮਾ ਸਾਨੂੰ ਸਮਝਾ ਰਹੇ ਨੇ ਕਿ ਸੇਵਾ ਦੇ ਵਿੱਚ ਰਹਿੰਦੇ ਹੋਏ ਕਰਮਾਤੀਤ ਸਥਿਤੀ ਦਾ ਅਨੁਭਵ ਕਰਨ ਵਾਲੇ ਤਪਸਵੀ ਮੂਰਤ ਭਵ। ਸਮੇਂ ਘੱਟ ਹੈ ਅਤੇ ਸੇਵਾ ਹਲੇ ਵੀ ਬਹੁਤ ਹੈ। ਸੇਵਾ ਦੇ ਵਿੱਚ ਹੀ ਮਾਇਆ ਦੇ ਆਉਣ ਦੀ ਮਾਰਜਿਨ ਰਹਿੰਦੀ ਹੈ। ਸੇਵਾ ਵਿੱਚ ਹੀ ਸੁਭਾਵ ਸੰਬੰਧ ਦਾ ਵਿਸਤਾਰ ਹੁੰਦਾ ਹੈ, ਸਵਾਰਥ ਵੀ ਸਮਾਇਆ ਹੁੰਦਾ ਹੈ। ਉਸ ਵਿੱਚ ਥੋੜਾ ਜਿਹਾ ਵੀ ਜੇ ਬੈਲੈਂਸ ਘੱਟ ਹੋਇਆ ਤੇ ਮਾਇਆ ਨਇਆ ਨਇਆ ਰੂਪ ਧਾਰਨ ਕਰਕੇ ਆਏਗੀ। ਇਸ ਲਈ ਸੇਵਾ ਅਤੇ ਸਵਸਥਿਤੀ ਦੇ ਬੈਲੈਂਸ ਦਾ ਅਭਿਆਸ ਕਰੋ। ਮਾਲਿਕ ਹੋ ਕੇ ਕਰਮੇਂਦਰੀਆਂ ਰੂਪੀ ਕਰਮਚਾਰੀਆਂ ਤੋਂ ਸੇਵਾ ਲਓ। ਮਨ ਵਿੱਚ ਬਸ ਇੱਕ ਬਾਬਾ, ਦੂਸਰਾ ਨਾ ਕੋਈ, ਇਹ ਸਮ੍ਰਿਤੀ ਇਮਰਜ ਹੋਵੇ ਤਦ ਕਹਾਂਗੇ ਕਰਮਾਤੀਤ ਸਥਿਤੀ ਦੇ ਅਨੁਭਵੀ ਤਪਸਵੀ ਮੂਰਤ। ਇਹ ਜਿਹੜੇ vardaan ਅਸੀਂ ਜਨਵਰੀ ਮਹੀਨੇ ਦੇ ਵਿੱਚ ਸੁਣ ਰਹੇ ਨੇ, ਇਹ vardaan ਵਿਸ਼ੇਸ਼ ਸਾਨੂੰ ਫਰਿਸ਼ਤਾ ਸਥਿਤੀ ਦਾ ਅਨੁਭਵ ਕਰਾਉਣ ਵਾਲੇ ਨੇ। ਇਹ vardaan ਸਾਨੂੰ ਤਪਸਵੀ ਮੂਰਤ ਬਣਾਉਣ ਵਾਲੇ ਨੇ, ਕਿਉਂਕਿ ਜਨਵਰੀ ਮਹੀਨਾ ਵਿਸ਼ੇਸ਼ ਤਪੱਸਿਆ ਦਾ ਮਾਸ ਮੰਨਿਆ ਜਾਂਦਾ ਹੈ, ਕਿਉਂਕਿ ਇਸ ਮਹੀਨੇ ਦੇ ਵਿੱਚ ਅਠਾਰਾਂ ਜਨਵਰੀ ਦੇ ਵਿੱਚ ਸਾਡੇ ਇਸ ਸੰਸਥਾ ਦੇ ਪ੍ਰਜਾਪਿਤਾ brahmakumaris ਈਸ਼ਵਰੀ ਵਿਸ਼ਵ ਵਿਦਿਆਲੇ ਦੇ ਸਾਕਾਰ ਸੰਸਥਾਪਕ ਪ੍ਰਜਾਪਿਤਾ ਬ੍ਰਹਮਾ ਬਾਬਾ ਨੇ ਆਪਣੀ ਸੰਪੂਰਨ ਸਥਿਤੀ ਨੂੰ ਪ੍ਰਾਪਤ ਕੀਤਾ ਸੀ। ਉਹ ਸੰਪੂਰਨ ਸਥਿਤੀ ਜਿਸ ਨੂੰ ਪ੍ਰਾਪਤ ਕਰਨ ਲਈ ਉਹਨਾਂ ਨੇ ਵਿਸ਼ੇਸ਼ ਤਪੱਸਿਆ ਕੀਤੀ ਸੀ। ਇਸ ਮਹੀਨੇ ਦੇ ਵਿੱਚ ਇਹ ਜਿਹੜੇ vardaan ਅਸੀਂ ਸੁਣ ਰਹੇ ਹਾਂ, ਇਹ vardaan ਸਾਨੂੰ ਵਿਸ਼ੇਸ਼ ਸ਼ਕਤੀ ਦੇਣ ਵਾਲੇ ਨੇ। ਕਿਸ ਤਰ੍ਹਾਂ ਅਸੀਂ ਆਪਣੀ ਅੰਤਰਾਤਮਾ ਦੀ ਸ਼ਕਤੀ ਨੂੰ ਵਧਾ ਸਕਦੇ ਹਾਂ, ਆਪਣੀ ਤਪੱਸਿਆ ਦਾ ਰੂਪ ਹੋਰ ਵੀ ਵਧੀਆ ਬਣਾ ਸਕਦੇ ਹਾਂ, ਇਹ vardaan ਸਾਨੂੰ ਉਹ ਰਸਤਾ ਦਿਖਾਉਣ ਵਾਲੇ ਨੇ, ਸਾਡਾ ਮਾਰਗਦਰਸ਼ਨ ਕਰਨ ਵਾਲੇ ਨੇ। ਜਿਸ ਤਰ੍ਹਾਂ ਅੱਜ ਦੇ vardaan ਦੇ ਵਿੱਚ ਵੀ ਪਰਮਾਤਮਾ ਸਾਨੂੰ ਸਮਝਾ ਰਹੇ ਨੇ ਕਿ ਸੇਵਾ ਦੇ ਵਿੱਚ ਰਹਿੰਦੇ ਹੋਏ ਆਪਣੀ ਸਥਿਤੀ ਨੂੰ ਕਿਹੋ ਜਿਹਾ ਬਣਾਈਏ, ਕਿਉਂਕਿ ਦੁਨੀਆ ਦੇ ਵਿੱਚ ਤਾਂ ਅਸੀਂ ਦੇਖਦੇ ਹਾਂ ਜਿਹੜੇ ਤਪੱਸਿਆ ਕਰਨ ਕਰਨ ਲਈ ਨਿਕਲੇ, ਉਹਨਾਂ ਨੇ ਘਰ-ਬਾਰ ਦਾ ਤਿਆਗ ਕਰ ਦਿੱਤਾ, ਕਾਰੋਬਾਰ ਛੱਡ ਦਿੱਤਾ, ਪਰਿਵਾਰ ਛੱਡ ਦਿੱਤੇ, ਸੰਬੰਧੀ ਛੱਡ ਦਿੱਤੇ ਅਤੇ ਜੰਗਲਾਂ ਦੇ ਵਿੱਚ ਜਾ ਕੇ ਉਹ ਬੈਠ ਗਏ। ਕਿਸੇ ਨੇ ਪਾਣੀ ਦੇ ਵਿੱਚ ਖੜ ਕੇ ਤਪੱਸਿਆ ਕੀਤੀ, ਕਿਸੇ ਨੇ ਜੰਗਲਾਂ ਦੇ ਵਿੱਚ ਇੱਕ ਲੱਤ ਤੇ ਖੜ ਕੇ ਤਪੱਸਿਆ ਕੀਤੀ, ਕਿਸੇ ਨੇ ਬਰਫੀਲੇ ਪਹਾੜਾਂ ਦੇ ਉੱਤੇ ਜਾ ਕੇ ਤਪੱਸਿਆ ਕੀਤੀ। ਪਰ ਪਰਮਾਤਮਾ ਕਹਿੰਦੇ ਵਰਤਮਾਨ ਸਮੇਂ ਜਿਹੜਾ ਹੈ ਉਸ ਦੇ ਵਿੱਚ ਤਪੱਸਿਆ ਤਾਂ ਕਰਨੀ ਹੈ, ਲੇਕਿਨ ਤਪੱਸਿਆ ਦੇ ਨਾਲ ਨਾਲ ਸੇਵਾ ਵੀ ਕਰਨੀ ਹੈ।
ਹੁਣ ਸੇਵਾ ਦਾ ਕੰਮ ਬਹੁਤ ਹੈ ਪਰ ਸਮਾਂ ਘੱਟ ਹੈ, ਇਸ ਕਰਕੇ ਆਪਣੀ ਸਥਿਤੀ ਨੂੰ ਕਿਹੋ ਜਿਹਾ ਬਣਾਈਏ, ਕਿਉਂਕਿ ਅਸੀਂ ਬਾਹਰ ਸੋਚਦੇ ਹਾਂ ਕਿ ਬਾਹਰ ਚਲੇ ਜਾਵਾਂਗੇ, ਜੰਗਲਾਂ ਦੇ ਵਿੱਚ ਚਲੇ ਜਾਵਾਂਗੇ, ਕੋਈ ਸਾਨੂੰ ਡਿਸਟਰਬ ਨਹੀਂ ਕਰੇਗਾ। ਪਰ ਭਾਗਯ ਬਣਾਉਣ ਦੇ ਲਈ ਦੂਜਿਆਂ ਦੀ ਸੇਵਾ ਕਰਨੀ ਬਹੁਤ ਜ਼ਰੂਰੀ ਹੈ। ਸਭ ਨੂੰ ਉਸ ਪਰਮਾਤਮਾ ਦਾ ਰਾਹ ਦੱਸਣਾ ਬਹੁਤ ਜ਼ਰੂਰੀ ਹੈ। ਹੁਣ ਉਹ ਰਾਹ ਦੱਸਣ ਲਈ ਪਰਮਾਤਮਾ ਕਹਿੰਦੇ ਸੇਵਾ ਕਰਦੇ ਹੋਏ ਆਪਣੀ ਸਥਿਤੀ ਨੂੰ ਕਿਹੋ ਜਿਹਾ ਬਣਾਈਏ। ਕਈ ਵਾਰ ਦੁਨੀਆ ਦੇ ਵਿੱਚ ਵੀ ਅਸੀਂ ਸੇਵਾ ਕਰਦੇ ਹਾਂ, ਪਰ ਕਈ ਵਾਰ ਅਸੀਂ ਦੇਖਦੇ ਹਾਂ ਸੇਵਾ ਕਰਦੇ ਹੋਏ ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੀ ਉਲਝਣਾਂ ਵੀ ਪੈਦਾ ਹੋ ਜਾਂਦੀਆਂ ਹੈ ਤੇ ਕਈ ਵਾਰ ਸੇਵਾ ਕਰਦੇ ਕਰਦੇ ਸਾਡਾ ਟਰੈਕ ਗਲਤ ਹੋ ਜਾਂਦਾ ਹੈ। ਸੇਵਾ ਕਰਦੇ ਹੋਏ ਸਾਡੇ ਅੰਦਰ ਸੂਖਸ਼ਮ ਦੇ ਵਿੱਚ ਕਿਤੇ ਨਾ ਕਿਤੇ ਅਹੰਕਾਰ, ਕਿਤੇ ਨਾ ਕਿਤੇ ਨਾਮ, ਮਾਨ, ਸ਼ਾਨ ਦੀ ਇੱਛਾ ਇਹ ਪ੍ਰਵੇਸ਼ ਹੋ ਜਾਂਦੀ ਹੈ, ਜਿਹਦੇ ਨਾਲ ਸੇਵਾ ਦਾ ਜਿਹੜਾ ਭਾਗਯ ਸਾਡਾ ਬਣਨਾ ਚਾਹੀਦਾ ਸੀ ਉਹ ਨਹੀਂ ਬਣ ਪਾਉਂਦਾ। ਜੇਕਰ ਸੇਵਾ ਦਾ ਰਿਜ਼ਲਟ ਬਹੁਤ ਵਧੀਆ ਨਿਕਲਿਆ ਤਾਂ ਈਗੋ ਆ ਜਾਂਦਾ ਹੈ। ਜੇ ਸੇਵਾ ਦਾ ਰਿਜ਼ਲਟ ਸਾਨੂੰ ਲੱਗਦਾ ਹੈ ਕਿ ਵਧੀਆ ਨਹੀਂ ਨਿਕਲਿਆ ਤੇ ਅਸੀਂ ਹਾਰ ਮੰਨ ਲੈਂਦੇ ਹਾਂ, ਦਿਲ ਸ਼ਿਕਸਤ ਹੋ ਜਾਂਦੇ ਹਾਂ। ਉਹ ਸੇਵਾ ਦੇ ਸੇਵਾ ਦੇ ਵਿੱਚ ਮਨ ਦੀ ਸਥਿਤੀ ਸਾਡੀ ਉੱਪਰ ਥੱਲੇ ਹੁੰਦੀ ਹੈ, ਜਿਸ ਕਰਕੇ ਮਨ ਨੂੰ ਪਰਮਾਤਮਾ ਨਾਲ ਜੋੜਨਾ ਸਾਨੂੰ ਔਖਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਦੁਨੀਆ ਦੇ ਵਿੱਚ ਉਹ ਘਰ-ਬਾਰ ਛੱਡ ਕੇ ਹੀ ਚਲੇ ਗਏ। ਪਰ ਪਰਮਾਤਮਾ ਕਹਿੰਦੇ ਅਸੀਂ ਉਹ ਨਹੀਂ ਕਰਨਾ, ਅਸੀਂ ਬੈਲੈਂਸ ਬਣਾਉਣਾ ਹੈ। ਅਸੀਂ ਸੇਵਾ ਵੀ ਕਰਨੀ ਹੈ ਤੇ ਨਾਲ ਨਾਲ ਮਨ ਨੂੰ ਉਸ ਪਰਮਾਤਮਾ ਦੇ ਨਾਲ ਵੀ ਜੋੜਨਾ ਹੈ। ਉਸ ਦੀ ਵਿਧੀ ਅੱਜ ਦੇ vardaan ਦੇ ਵਿੱਚ ਪਰਮਾਤਮਾ ਨੇ ਦੱਸਿਆ। ਪਰਮਾਤਮਾ ਕਹਿੰਦੇ ਨੇ ਕਿ ਜਦ ਵੀ ਸੇਵਾ ਕਰੋ, ਆਪਣੇ ਮਨ ਦੇ ਨਾਲ ਕੋਈ ਵੀ ਕੰਮ ਕਰੋ ਤੇ ਮਨ ਦੇ ਵਿੱਚ ਸੋਚੋ ਕਿ ਮੈਂ ਆਤਮਾ ਇਹਨਾਂ ਸਰੀਰ ਰੂਪੀ ਕਰਮੇਂਦਰੀਆਂ ਤੋਂ ਇਹ ਕੰਮ ਕਰਾ ਰਹੀ ਹਾਂ। ਕਰਨ ਕਰਾਵਨ ਹਾਰ ਤਾਂ ਉਹ ਇੱਕ ਪਰਮ ਪਿਤਾ ਪਰਮਾਤਮਾ ਹੈ ਅਤੇ ਇਸ ਸਰੀਰ ਦੇ ਵਿੱਚ ਮੈਂ ਆਤਮਾ ਇਸ ਸਰੀਰ ਰਾਹੀਂ ਇਹਨਾਂ ਕਰਮੇਂਦਰੀਆਂ ਰਾਹੀਂ ਕਰਮ ਕਰ ਰਹੀ ਹਾਂ। ਇਹਨਾਂ ਹੱਥਾਂ ਨਾਲ ਕੋਈ ਚੰਗੇ ਕਰਮ ਕਰ ਰਹੇ ਹਾਂ, ਪਰ ਮੈਂ ਆਤਮਾ ਇਹਨਾਂ ਹੱਥਾਂ ਨਾਲ ਇਹ ਸ਼ੁਭ ਕਾਰਜ ਕਰ ਰਹੀ ਹਾਂ। ਮੈਂ ਆਤਮਾ ਇਸ ਮੁਖ ਨਾਲ ਕਿਸੇ ਨੂੰ ਉਸ ਪਰਮਾਤਮਾ ਦਾ ਗਿਆਨ ਸੁਣਾ ਰਹੀ ਹਾਂ, ਪਰ ਉਹ ਗਿਆਨ ਸੁਣਾਉਣ ਵਾਲਾ, ਉਹ ਗਿਆਨ ਦੇਣ ਵਾਲਾ ਤਾਂ ਇੱਕ ਪਰਮਾਤਮਾ ਹੀ ਹੈ। ਜਦੋਂ ਅਸੀਂ ਆਪਣੇ ਆਪ ਨੂੰ ਉਸਦੇ ਅੱਗੇ ਸਮਰਪਿਤ ਕਰਕੇ ਇਹ ਸੇਵਾ ਕਰਾਂਗੇ, ਦੂਜਿਆਂ ਦਾ ਮਾਰਗਦਰਸ਼ਨ ਕਰਨ ਦਾ ਕੰਮ ਕਰਾਂਗੇ, ਸਾਡੇ ਅੰਦਰ ਕਦੇ ਅਹੰਕਾਰ ਨਹੀਂ ਆਏਗਾ, ਕਿਉਂਕਿ ਉਹਦੀ ਦਿੱਤੀ ਹੋਈ ਦਾਤ ਹੈ ਜਿਹੜੀ ਅਸੀਂ ਅੱਗੇ ਵੰਡ ਰਹੇ ਹਾਂ। ਇਸ ਕਰਕੇ ਈਗੋ ਕਿਸ ਵਾਸਤੇ, ਅਹੰਕਾਰ ਕਿਸ ਵਾਸਤੇ? ਇਸ ਕਰਕੇ ਪਰਮਾਤਮਾ ਕਹਿੰਦੇ ਨੇ ਕੋਈ ਵੀ ਸੇਵਾ ਕਰਦੇ ਹੋਏ ਮਨ ਦੇ ਵਿੱਚ ਇੱਕੋ ਹੀ ਸੰਕਲਪ ਰਹੇ ਕਿ ਮੇਰਾ ਤਾਂ ਇੱਕ ਦੂਜਾ ਨਾ ਕੋਈ, ਅਤੇ ਸੇਵਾ ਕਰਦੇ ਹੋਏ ਉਸਦੇ ਪ੍ਰਭਾਵ ਤੋਂ ਪਰੇ ਹੋ ਕੇ, ਕਿਉਂਕਿ ਕਰਨ ਕਰਾਵਨ ਹਾਰ ਤਾਂ ਉਹ ਇੱਕ ਹੈ ਨਾ, ਮੈਂ ਕੌਣ ਕਰਨ ਵਾਲਾ, ਉਹ ਉਸਦੇ ਪ੍ਰਭਾਵ ਤੋਂ ਪਰੇ ਹੋ ਕੇ ਉਹ ਸੇਵਾ ਕਰੋ ਤਾਂ ਤੁਹਾਡਾ ਸੇਵਾ ਦਾ ਚਾਰਟ ਵੀ ਜਿਹੜਾ ਹੈ ਉਹ ਅੱਗੇ ਵੱਧਦਾ ਜਾਏਗਾ ਅਤੇ ਤੁਹਾਡੀ ਤਪੱਸਿਆ ਜਿਹੜੀ ਹੈ, ਜਿਹੜਾ ਮਨ ਹੈ, ਉਹ ਵੀ ਇੱਕ ਪਰਮਾਤਮਾ ਦੇ ਨਾਲ ਹੀ ਲੱਗਾ ਰਹੇਗਾ। ਅੱਜ ਦੇ ਇਸ vardaan ਤੋਂ ਅਸੀਂ ਸਿੱਖਿਆ ਲਵਾਂਗੇ ਕਿ ਸਾਰਾ ਦਿਨ ਕੰਮ ਕਰਦੇ ਹੋਏ, ਵਿਵਹਾਰ ਦੇ ਵਿੱਚ ਆਂਦੇ ਹੋਏ ਆਪਣੇ ਮਨ ਨੂੰ ਉਸ ਇੱਕ ਨਾਲ ਹੀ ਜੋੜ ਕੇ ਰੱਖਾਂਗੇ।
ਮੈਂ ਆਤਮਾ ਇਸ ਸਰੀਰ ਰੂਪੀ ਕਰਮੇਂਦਰੀਆਂ ਤੋਂ ਕਰਮ ਕਰਾਉਣ ਵਾਲੀ ਉਸ ਪਰਮਾਤਮਾ ਦੀ ਸੰਤਾਨ ਹਾਂ। ਮੈਂ ਆਤਮਾ ਇਸ ਸਰੀਰ ਦੇ ਵਿੱਚ ਕਰਾਵਨਹਾਰ ਹਾਂ। ਮੈਂ ਆਤਮਾ ਤਪਸਵੀ ਮੂਰਤ ਹਾਂ। ਹਰ ਕਰਮ ਉਸ ਪਿਤਾ ਪਰਮਾਤਮਾ ਦੀ ਯਾਦ ਦੇ ਵਿੱਚ ਕਰ ਰਹੀ ਹਾਂ। ਸ਼ੁਕਰੀਆ ਤੇਰਾ। omshanti, omshanti.